ਗੁਜਰਾਤ ਦੀ ਚੋਣ ਵੀ ਆ ਰਹੀ ਹੈ ਅਪ੍ਰੈਲ ਦੀ, ਦੂਜੇ ਪਾਸੇ ਲੁਧਿਆਣਾ ਜਿਮਨੀ ਚੋਣ ਦੇ ਜਿਹੜਾ ਜ਼ਬਰਦਸਤ ਮੁਕਾਬਲਾ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੀ ਜਿੱਤ ਕਲੀਅਰ।
ਦੇਖੋ ਜੀ, ਮੈਂ ਬਹੁਤ ਸ਼ੁਕਰੀਆ ਅਦਾ ਕਰੂੰਗੀ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਲੁਧਿਆਣੇ ਦੇ ਲੋਕਾਂ ਦਾ, ਗੁਜਰਾਤ ਦੇ ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਤੇ ਇੰਨਾ ਵਿਸ਼ਵਾਸ ਕੀਤਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਸਾਰੀ ਟੀਮ, ਭਾਵੇਂ ਉਹ ਐਮ ਐਲ ਏ ਦੇ ਤੌਰ 'ਤੇ, ਭਾਵੇਂ ਮੰਤਰੀ ਦੇ ਤੌਰ 'ਤੇ, ਭਾਵੇਂ ਕਿਸੇ ਵਰਕਰ ਦੇ ਤੌਰ 'ਤੇ ਕੰਮ ਕਰ ਰਹੀ ਹੈ, ਉਸ ਚੀਜ਼ ਨੂੰ ਲੋਕ ਪਸੰਦ ਕਰ ਰਹੇ ਨੇ। ਇਸ ਦਾ ਬਹੁਤ ਵੱਡਾ ਸਬੂਤ ਜਿਹੜਾ ਇਹ ਦੋਨੇ ਸੀਟਾਂ ਜਿੱਤ ਕੇ ਅੱਜ ਸਾਨੂੰ ਮਿਲਿਆ। ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਹੜੇ ਸਾਨੂੰ ਪਸੰਦ ਕਰਦੇ।
ਕੀ ਸੋਚ ਕੇ ਕੀ ਚੱਲੇ ਸੀ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਨੇ ਬਹੁਤ ਵੱਡਾ ਫੈਸਲਾ
ਮੈਨੂੰ ਲੱਗਦਾ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਕੰਮਾਂ ਪਿੱਛੇ ਸਾਨੂੰ ਰੁਲਣਾ ਪੈਂਦਾ ਸੀ ਜਾਂ ਕਈ ਕਈ ਸਾਲਾਂ ਤੋਂ ਪੈਂਡਿੰਗ ਪਏ ਸੀ ਕੰਮ, ਵਿਕਾਸ ਦੇ ਕੰਮਾਂ ਨੂੰ ਲੈ ਲਓ, ਡਿਵੈਲਪਮੈਂਟ ਦੀ ਗੱਲ ਕਰ ਲਓ, ਉਹ ਕੰਮ ਇੱਕ ਤਾਂ ਬਹੁਤ ਤੇਜ਼ੀ ਨਾਲ ਹੋਏ। ਦੂਸਰਾ, ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਾਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਦੇ ਲੀਡਰਸ ਨੂੰ ਲਿਆਂਦਾ ਗਿਆ, ਉਹਨਾਂ ਦੀ ਲੋਕਾਂ ਤੱਕ ਅਪਰੋਚ ਵਧੀਆ ਰਹੀ ਹੋਊਗੀ। ਲੋਕਾਂ ਨੇ ਉਹਨਾਂ ਨੂੰ, ਲੋਕਾਂ ਲਈ ਉਹ ਅਸੈਸੀਬਲ ਰਹੇ ਹੋਣਗੇ, ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਹੋਰ ਆਉਣੇ ਚਾਹੀਦੇ ਆ।
ਕਿਸ ਤਰ੍ਹਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਭਰਮ ਭੁਲੇਖੇ ਦੂਰ ਹੋਏ ਹੋਏ ਕਿ ਲੋਕ ਵਿਰੋਧੀ ਧਿਰ ਕਹਿ ਰਹੇ ਸੀਗੇ ਬਾਹਰਲੇ ਲੋਕਾਂ ਨੂੰ ਲਿਆ ਕੇ ਇੱਥੇ ਛੱਡਿਆ ਗਿਆ ਜਾਂ ਉਹ ਤੋਂ ਭੁਲੇਖੇ ਦੂਰ ਹੋਏ।
ਮੈਨੂੰ ਲੱਗਦਾ ਕਿ ਬਿਲਕੁਲ ਸਾਫ਼-ਸਾਫ਼ ਹੀ ਕਰ ਦਿੱਤਾ ਲੋਕਾਂ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿੰਨੀਆਂ ਮਨ ਘੜੰਤ ਕਹਾਣੀਆਂ ਬਣਾ ਕੇ ਹਰ ਗੱਲ 'ਤੇ ਜਿਵੇਂ ਸਵੇਰ ਤੋਂ ਲੈ ਕੇ ਇੱਕੋ ਹੀ ਕੰਮ ਸੀ ਵੀ ਅਸੀਂ ਗਾਲਾਂ ਹੀ ਕੱਢੀ ਜਾਣੀਆਂ। ਸੋ ਲੋਕਾਂ ਨੇ ਸਾਫ਼ ਇਹ ਗੱਲ ਕਰ ਦਿੱਤੀ ਕਿ ਅਸੀਂ ਜਿਹੜੇ ਲੋਕ ਲੋਕਾਂ ਦੀ ਗੱਲ ਸੁਣਨਗੇ, ਲੋਕਾਂ ਦੇ ਕੰਮ ਕਰਨਗੇ, ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਚਾਹੇ ਕੋਈ ਕਿੰਨੇ ਮਰਜ਼ੀ ਵੱਡੇ ਸ਼ੜਯੰਤਰ ਰਚ ਲਵੇ, ਜਿੰਨੀਆਂ ਮਰਜ਼ੀ ਵੱਡੀਆਂ ਵਿਰੋਧੀ ਤਾਕਤਾਂ ਖੜ੍ਹੀਆਂ ਕਰ ਲਵੇ। ਸੋ ਇਹ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਹੋਈ ਹੈ।
ਦੋ ਹਜ਼ਾਰ ਸਤਾਈ ਦੇ ਹੁਣ ਇਲੈਕਸ਼ਨ ਬਹੁਤ ਜਲਦ ਆ ਜਾਣੇ ਆ, ਤਾਂ ਅੱਜ ਦੇ ਨਤੀਜਿਆਂ ਤੋਂ ਤੁਸੀਂ ਗਾਂਹ ਲਈ ਕੀ ਆਪਣੇ?
ਦੇਖੋ, ਬਹੁਤ ਇੱਕ ਚੰਗੀ ਜਿਹੜੀ ਕਹਿ ਲਓ ਕਿ ਇੱਕ ਸਿਗਨਲ ਮਿਲ ਗਿਆ ਕਿ ਲੋਕ ਸਾਡੀ ਪਾਰਟੀ ਨੂੰ ਪਸੰਦ ਕਰਦੇ ਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਸੇ ਤਰ੍ਹਾਂ ਪਾਰਟੀ ਜਿਹੜੀ ਆ ਉਹ ਸਰਕਾਰ 'ਚ ਆਏਗੀ ਔਰ ਸਰਕਾਰ ਰਿਪੀਟ ਹੋਵੇਗੀ, ਇਹ ਡੈਫੀਨੇਟਲੀ ਹੋਏਗਾ।